ਮੈਂ ਹੁਣੇ ਬਾਜਵਾ ਸਾਹਿਬ ਦੀ ਸਟੇਟਮੈਂਟ ਸੁਣ ਰਿਹਾ ਸੀ ਵਿਧਾਨ ਸਭਾ 'ਚ, ਜਿੱਥੇ ਉਹਨਾਂ ਨੇ ਬੋਲਦਿਆਂ ਇਹ ਗੱਲ ਕਹੀ, ਆਮ ਆਦਮੀ ਪਾਰਟੀ ਵੱਲ ਇਸ਼ਾਰਾ ਕਰਕੇ, ਕਿ ਤੁਸੀਂ ਪ੍ਰਕਾਸ਼ ਸਿੰਘ ਬਾਦਲ ਦਾ ਤੇ ਸੁਖਬੀਰ ਸਿੰਘ ਬਾਦਲ ਦਾ ਨਾਂ ਬੇਅਦਬੀ ਦੇ ਵਿੱਚ ਕੇਸਾਂ ਦੇ ਵਿੱਚ ਨਾਮਜ਼ਦ ਉਹਨਾਂ ਨੂੰ ਕਿਉਂ ਨਹੀਂ ਕੀਤਾ, ਕਿ ਤੁਹਾਡੀ ਡੀਲ ਹੋ ਗਈ, ਤੁਹਾਡੀ ਸਾਂਠ-ਗਾਂਠ ਹੋ ਗਈ ਉਹਨਾਂ ਦੇ ਨਾਲ। ਬਾਜਵਾ ਸਾਹਿਬ ਦੀ ਸਟੇਟਮੈਂਟ ਤੋਂ ਇੱਕ ਚੀਜ਼ ਸਪਸ਼ਟ ਹੋ ਗਈ, ਜਿਹੜੀ ਅਸੀਂ ਪਹਿਲੇ ਦਿਨੋਂ ਕਹਿੰਦੇ ਰਹੇ ਹਾਂ, ਕਿ ਇਹਨਾਂ ਕੇਸਾਂ ਦਾ ਇੰਨਾ ਸਿਆਸੀਕਰਨ ਕਰਤਾ ਇਹਨਾਂ ਦੋਨਾਂ ਪਾਰਟੀਆਂ ਨੇ, ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ, ਕਿ ਕਿਸੇ ਦਾ ਵੀ ਨਾਂ ਪਾਉਣਾ ਜਾਂ ਕਿਸੇ ਦਾ ਨਾਂ ਛੱਡਣਾ ਇਹ ਸਿਆਸੀ ਫੈਸਲਾ ਹੁੰਦਾ ਹੈ। ਦੋਵੇਂ ਸਰਕਾਰਾਂ ਨੇ ਸਿਆਸੀ ਫੈਸਲਾ ਕੀਤਾ, ਕੋਈ ਕਾਨੂੰਨ ਤੇ, ਕੋਈ ਤੱਥਾਂ ਤੇ, ਕੋਈ ਫੈਕਟਸ ਤੇ ਬੇਸਡ ਇਹ ਇਹਨਾਂ ਨੇ ਇਨਵੈਸਟੀਗੇਸ਼ਨ ਨਹੀਂ ਕੀਤੀ। ਮੈਂ ਬਾਜਵਾ ਸਾਹਿਬ ਨੂੰ ਇੱਕ ਚੀਜ਼ ਜ਼ਰੂਰ ਯਾਦ ਕਰਾਉਣੀ ਚਾਹੁੰਦਾ ਕਿ ਜਦੋਂ ਇਹ ਦੁਖਦਾਈ ਘਟਨਾ ਹੋਈਆਂ 2015 'ਚ, ਤੁਸੀਂ ਤੇ ਤੁਹਾਡੀ ਸਮੁੱਚੀ ਪਾਰਟੀ ਉਸ ਵੇਲੇ ਦੇ ਰਾਸ਼ਟਰਪਤੀ ਕੋਲ ਗਏ ਸੀ ਕਿ ਇਹ ਸੀਬੀਆਈ ਨੂੰ ਕੇਸ ਦੇ ਦਿੱਤੇ ਜਾਣ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ in the interest of fairness and justice within 10 days ਇਹ ਸਾਰੇ ਕੇਸ ਸੀਬੀਆਈ ਨੂੰ ਟ੍ਰਾਂਸਫਰ ਕਰਤੇ ਸੀ। ਤੁਹਾਡੀ ਸਰਕਾਰ ਇੱਥੇ ਬਣੀ 2017 ਚ, ਤੁਸੀਂ ਉਹ ਸਾਰੇ ਕੇਸ ਸੀਬੀਆਈ ਤੋਂ ਵਾਪਸ ਲਿੱਤੇ ਤੇ ਇੰਨਾ ਰੱਜ ਕੇ ਉਹਦਾ ਸਿਆਸੀਕਰਨ ਕੀਤਾ। ਲੋਕਾਂ ਨਾਲ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਇਹ ਬੇਅਦਬੀ ਦੇ ਦੋਸ਼ੀਆਂ ਨੂੰ ਜੇਲ੍ਹਾਂ 'ਚ ਡੱਕਾਂਗੇ। ਤੁਸੀਂ ਕੇਵਲ ਇਸੇ ਤਰ੍ਹਾਂ ਦੇ ਵਿਧਾਨ ਸਭਾ ਸੈਸ਼ਨ ਸੱਦੇ ਜਿੱਥੇ ਉਸ ਦਾ ਸਿਆਸੀਕਰਨ ਕੀਤਾ ਗਿਆ ਤੇ 5 ਸਾਲ ਆਪਦੀਆਂ ਸਿਆਸੀ ਰੋਟੀਆਂ ਸੇਕਣ ਤੋਂ ਇਲਾਵਾ ਕੁਝ ਨਹੀਂ ਕੀਤਾ। ਚੰਨੀ ਸਾਹਿਬ ਵੀ ਮੁੱਖ ਮੰਤਰੀ ਬਣੇ, ਸੁੱਖੀ ਰੰਧਾਵਾ ਹੋਮ ਮਿਨਿਸਟਰ ਰਹੇ, ਤੇ ਤੁਸੀਂ ਕਿਉਂ ਨਾ ਉਸ ਵੇਲੇ ਇਹਨਾਂ ਦੇ ਨਾਂ ਪਾਏ ਚਲਾਨਾਂ ਦੇ ਵਿੱਚ ਜਾਂ ਇਹਨਾਂ ਦੇ ਨਾਂ ਤੁਸੀਂ ਦੋਸ਼ੀ ਵਜੋਂ ਨਾਮਜ਼ਦ ਕੀਤੇ? ਇੱਕ ਬਾਇਸਡ ਇਨਵੈਸਟੀਗੇਸ਼ਨ, ਤੁਹਾਨੂੰ ਯਾਦ ਹੋਵੇ, ਕੁੰਵਰ ਵਿਜੇ ਪ੍ਰਤਾਪ ਨੇ ਕੀਤੀ ਸੀ, ਜਿਹਦੀ ਅੱਜ ਬਾਜਵਾ ਸਾਹਿਬ ਸ਼ਲਾਘਾ ਕਰ ਰਹੇ ਸੀ। ਤੇ ਹਾਈ ਕੋਰਟ ਦੀ ਕੀ ਟਿੱਪਣੀ ਸੀ? ਇਹ ਹਾਲਾਤ ਬਣਾਤੇ ਕਿ ਉਹਨੂੰ ਕੋਈ ਨੌਕਰੀ ਛੱਡ ਕੇ ਆਮ ਆਦਮੀ ਪਾਰਟੀ ਅਫੀਸ਼ੀਅਲੀ ਜੁਆਇਨ ਕਰਨੀ ਪਈ, ਕਿਉਂਕਿ ਹਾਈ ਕੋਰਟ ਦੇ ਜੱਜ ਸਾਹਿਬ ਨੇ ਕਿਹਾ ਸੀ ਕਿ ਇਹਦੀਆਂ ਇਨਵੈਸਟੀਗੇਸ਼ਨਸ ਤੋਂ ਐਂ ਲੱਗਦਾ ਹੈ ਕਿ ਇਹਦੀਆਂ ਕੋਈ ਸਿਆਸੀ ਐਂਬੀਸ਼ਨਸ ਆਫਟਰ ਰਿਟਾਇਰਮੈਂਟ, ਕਿ ਇਹ ਜਿਹੜੀ ਇਨਵੈਸਟੀਗੇਸ਼ਨ ਹੈ, it is a mix, it is a dangerous cocktail of politics, religion and police administration. ਇਸ ਹੱਦ ਤੱਕ ਸਿਆਸੀਕਰਨ ਤੁਸੀਂ ਇਹਨਾਂ ਮੁੱਦਿਆਂ ਦਾ ਕੀਤਾ ਤੇ 3.5 ਸਾਲ, 4 ਸਾਲ ਹੁਣ ਹੋਰ ਚੱਲੇ ਆਮ ਆਦਮੀ ਪਾਰਟੀ ਨੂੰ। ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਨੇ ਵੀ ਕੇਵਲ ਬਿਆਨਾਂ ਤੋਂ ਇਲਾਵਾ ਕੱਖ ਵੀ ਨਹੀਂ ਕੀਤਾ ਇਹਨਾਂ ਦੇ ਵਿੱਚ। ਹਰ ਸਟੇਜ ਆਉਂਦੀ ਹੈ, ਹੁਣ ਇਲੈਕਸ਼ਨ ਆ ਰਹੀ ਹੈ ਨੇੜੇ, ਤੇ ਸੈਸ਼ਨ ਸੱਦ ਕੇ ਤੁਸੀਂ ਸੈਕਰੀਲੇਜ ਦੇ ਬਿੱਲਾਂ ਬਾਰੇ ਗੱਲ ਕੀਤੀ। 4 ਸਾਲ ਕਿੱਥੇ ਸੀ? ਕਿਉਂ ਨਹੀਂ ਉਦੋਂ ਉਸ 4 ਸਾਲਾਂ 'ਚ ਤੁਸੀਂ ਇਹਨਾਂ ਕੇਸਾਂ ਤੇ ਕਾਰਵਾਈ ਕੀਤੀ? ਕਿਉਂ ਨਹੀਂ ਸਹੀ ਦੋਸ਼ੀਆਂ ਵੱਲ ਨੂੰ ਗਏ? ਕਿਉਂਕਿ ਸਿਰਫ ਤੁਹਾਡਾ ਮਕਸਦ ਇਸ ਇਸ਼ੂ ਦਾ ਸਿਆਸੀਕਰਨ ਤੇ ਸਿਆਸੀ ਰੋਟੀਆਂ ਸੇਕਣਾ ਸੀ। ਸੋ ਮੈਂ ਇਹ ਚੀਜ਼ ਲੋਕਾਂ ਦੇ ਸਾਹਮਣੇ ਰੱਖਣੀ ਚਾਹੁੰਦਾ ਕਿ ਇਹ 10 ਸਾਲ ਦੋਨੋਂ ਪਾਰਟੀਆਂ ਨੇ ਇਹਦੇ ਤੇ ਸਿਆਸੀ ਰੋਟੀਆਂ ਸੇਕੀਆਂ। ਲੋਕ ਅੱਜ ਸਮਝ ਚੁੱਕੇ ਹੈ, ਲੋਕ ਭਲੀ ਭਾਂਤ ਜਾਣ ਚੁੱਕੇ ਹੈ ਕਿ ਇਹਨਾਂ ਦੋਨਾਂ ਪਾਰਟੀਆਂ ਨੇ, ਹੁਣ ਕਾਂਗਰਸ ਪਾਰਟੀ ਸਾਨੂੰ ਬੇਅਦਬੀਆਂ ਦੇ ਮੁੱਦਿਆਂ ਤੇ ਇਨਸਾਫ ਦੀ ਗੱਲ ਕਰਦੀ ਹੈ, ਉਹ ਪਾਰਟੀ ਹੈ ਇਹ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕਰਾਇਆ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਦਿੱਲੀ 'ਚ ਹਜ਼ਾਰਾਂ ਸਿੱਖ ਭੈਣ ਭਰਾਵਾਂ ਦੇ ਕਤਲੇਆਮ ਕਰਾਏ ਇਹਨਾਂ ਨੇ। ਇਹ ਸਿੱਖਾਂ ਨੂੰ ਇਨਸਾਫ ਦੇਣ ਦੀ ਜਦੋਂ ਗੱਲ ਕਰਦੀ ਹੈ ਇਹ ਪਾਰਟੀ, ਉਦੋਂ ਬੜਾ ਦੁੱਖ ਹੁੰਦਾ ਹੈ। ਤੇ ਆਮ ਆਦਮੀ ਪਾਰਟੀ ਵੀ ਤੁਸੀਂ ਵੇਖੋ, ਇਹਨਾਂ ਦੇ ਆਪ ਦੇ ਐਮਐਲਏ ਬੇਅਦਬੀਆਂ ਦੇ ਵਿੱਚ ਨਾਮਜ਼ਦ ਹੋਏ, ਕਨਵਿਕਟ ਹੋਏ, ਨਾਮਜ਼ਦ ਇਕੱਲੇ ਨਹੀਂ, ਕਨਵਿਕਟ ਹੋਏ, ਸਜ਼ਾ ਹੋਈ ਅਦਾਲਤ ਵੱਲੋਂ, ਤੇ ਮੁੜ ਕੇ ਉਹਨਾਂ ਨੂੰ ਫੇਰ ਇਹਨਾਂ ਨੇ ਟਿਕਟਾਂ ਦਿੱਤੀਆਂ ਗਈਆਂ ਦਿੱਲੀ ਦੇ ਵਿੱਚ। ਇਹ ਉਹ ਪਾਰਟੀ ਹੈ। ਸੋ ਕਿਰਪਾ ਕਰਕੇ ਮੈਂ ਬੇਨਤੀ ਕਰੂੰਗਾ ਬਾਜਵਾ ਸਾਹਿਬ ਨੂੰ ਕਿ ਲੋਕ ਨਾ ਤੁਹਾਡਾ ਅਸਲੀ ਚਿਹਰਾ ਜਾਣ ਚੁੱਕੇ। ਸੋ ਕੋਈ ਪੰਜਾਬ ਦੇ ਭਲੇ ਦੀ ਗੱਲ ਕਰੋ, ਜਿਹੜੇ ਬੜੇ ਸੈਂਸਿਟਿਵ ਮੁੱਦੇ ਆ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜੇ ਹੋਏ, ਉਹਨਾਂ ਦਾ ਸਿਆਸੀਕਰਨ ਨਾ ਕਰੋ। ਧੰਨਵਾਦ।